ਜਿਹਨੇ ਸਿੱਖੀ ਸਾਡੀ ਝੋਲੀ ਵਿੱਚ ਪਾ ਕੇ ਤੇ ਆਪਣਾ ਸਾਰਾ ਕੁਝ ਹੀ ਕੁਰਬਾਨ ਕਰ ਦਿੱਤਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਸਾਧ ਸੰਗਤ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1699 ਨੂੰ ਵਿਸਾਖੀ ਵਾਲੇ ਦਿਨ ਸੱਦੇ ਪੱਤਰ ਪਹੁੰਚਾ ਦਿੱਤੇ ਦੂਰ ਦੁਰਾਡੇ ਸਾਰੇ ਬੰਨੇ ਕਿ ਕੋਈ ਵੀ ਇਹ ਗੱਲ ਨਾ ਕਹੇ, ਕਿਉਂਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹ ਕਿਉਂ ਨਿਰਣਾ ਲਿਆ? ਤੇ ਬਾਬਾ ਜੀਵਨ ਸਿੰਘ ਨੂੰ, ਭਾਈ ਜੈਤਾ ਜੀ ਨੂੰ ਇਹ ਵੀ ਗੱਲ ਇਤਿਹਾਸ ਵਿੱਚ ਪੁੱਛੀ ਸੀ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਦੇ ਉੱਤੇ ਜ਼ਾਲਮ ਆਪਣੀ ਤਲਵਾਰ ਚਲਾ ਰਹੇ ਸਨ, ਉੱਥੇ ਕੌਣ ਕੌਣ ਸਨ? ਤੇ ਬਾਬਾ ਜੀਵਨ ਸਿੰਘ ਨੇ ਇਹ ਗੱਲ ਕਹੀ ਸੀ, ਭਾਈ ਜੈਤਾ ਜੀ ਨੇ, ਮਹਾਰਾਜ ਦੇਖਣ ਨੂੰ ਸਾਰੇ ਇੱਕੋ ਜਿਹੇ ਲੱਗਦੇ ਸੀ, ਪਰ ਸੁਣਿਆ ਜਾਂਦਾ ਕਿ ਦਿੱਲੀ ਦੀ ਧਰਤੀ ਤੇ ਬੜੇ ਸਿੱਖ ਨੇ, ਪਰ ਉਹਨਾਂ ਦੀ ਪਹਿਚਾਣ ਕੋਈ ਵੱਖਰੀ ਨਹੀਂ ਸੀ ਆ ਰਹੀ। ਮਹਾਰਾਜ ਦੇਖਣ ਨੂੰ ਸਾਰੇ ਇੱਕੋ ਜਿਹੇ ਪ੍ਰਤੀਤ ਹੋ ਰਹੇ ਸਨ। ਤੇ ਮਹਾਰਾਜ ਜੀ ਨੇ ਜਦੋਂ ਦਾਹ ਸੰਸਕਾਰ ਕੀਤਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਦਾ, ਤੇ ਅੱਜ ਵੀ ਉਹ ਬੁੰਗਾ ਸਾਹਿਬ ਗੁਰਦੁਆਰਾ ਉੱਥੇ ਸੁਸ਼ੋਭਿਤ ਹੈ। ਮਹਾਰਾਜ ਜੀ ਨੇ ਆਪਣੇ ਮਿਆਨ ਦੇ ਵਿੱਚੋਂ ਸ਼ਮਸ਼ੀਰ ਕੱਢੀ ਤੇ ਬਚਨ ਕੀਤੇ ਕਿ काम हमारा तोलन तकड़ी, नंगी गर्दन हमने पकड़ी, चिड़ी उड़े तो हम डर जाएं, दुश्मन से कैसे लड़ पाएं। ਤੇ ਮਹਾਰਾਜ ਜੀ ਨੇ ਦੂਜਾ ਬਚਨ ਕੀਤਾ, गिदड़ों से मैं शेर बनाऊं, चिड़ियों से मैं बाज लड़ाऊं, 1.25 लाख से एक लड़ाऊं, तबे गोबिंद ਸਿੰਘ ਨਾਮ ਕਹਾਊਂ। ਮਹਾਰਾਜ ਨੇ ਇਹ ਪਹਿਚਾਨ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਫਿਰ ਇਹ ਨਿਰਣਾ ਲਿਆ, ਫਿਰ ਨਿਰਣਾ ਲੈ ਕੇ ਸੱਦੇ ਪੱਤਰ ਪਹੁੰਚਾਏ। ਸੱਦੇ ਪੱਤਰ ਪਹੁੰਚਾ ਕੇ ਤੇ ਬਹੁਤ ਵੱਡਾ ਸਮਾਗਮ ਰਚਿਆ, ਇਕੱਠ ਕੀਤਾ। ਗੁਰੂ ਕੀ ਸਾਧ ਸੰਗਤ, ਮਾਤਾ ਸਾਹਿਬ ਕੌਰ ਜੀ ਨੇ ਪਤਾਸੇ ਪਾਏ। ਗੁਰੂ ਕੀਆਂ ਸਿੱਖ ਸੰਗਤਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗੋਬਿੰਦ ਰਾਏ ਪਾਤਸ਼ਾਹ ਦੇ ਨਾਲ ਜਾ ਕੇ ਸਤਲੁਜ ਦਰਿਆ ਦੇ ਵਿੱਚੋਂ ਗਾਗਰ ਭਰ ਕੇ ਜਲ ਦੀ ਲਿਆ। ਦਰਿਆ ਦੇ ਵਿੱਚੋਂ ਕਿਉਂ ਲਏ? ਕਿਉਂਕਿ ਉਹਨਾਂ ਸਮਿਆਂ ਦੇ ਅੰਦਰ ਵੱਡੇ ਫਿਰਕਾ ਪ੍ਰਸਤੀ ਲੋਕਾਂ ਦੇ ਖੂਹ ਆਪਣੇ ਹੋਇਆ ਕਰਦੇ ਸਨ, ਨਿਮਾਣਿਆਂ ਦਾ ਖੂਹ ਨਹੀਂ ਸੀ ਹੋਇਆ ਕਰਦਾ। ਸਤਨਾਮ। ਮਹਾਰਾਜ ਨੇ ਕੁਦਰਤੀ ਵਹਿੰਦੇ ਹੋਏ ਸੋਮੇ ਦੇ ਵਿੱਚੋਂ ਜਲ ਲਿਆ, ਜਲ ਲੈ ਕੇ ਉਸ ਬਾਟੇ ਵਿੱਚ ਪਾਇਆ, ਅੰਮ੍ਰਿਤ ਦਾ ਤਿਆਰ ਕੀਤਾ। ਜਦੋਂ ਉਸ ਸਮੇਂ 22 ਧਾਰੇ ਰਾਜੇ ਵੀ ਉੱਥੇ ਆਏ ਹੋਏ ਸਨ। ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਹਾ, ਮਹਾਰਾਜ, ਤੁਸੀਂ ਐਡਾ ਵੱਡਾ ਤੇ ਇਕੱਠ ਕਰ ਲਿਆ ਏ, ਪਰ ਸਾਡੀ ਪਹਿਲਾਂ ਵਿਚਾਰ ਸੁਣ ਲਓ, ਅਸੀਂ ਇਹਨਾਂ ਸਾਰਿਆਂ ਵਿੱਚ ਅੰਮ੍ਰਿਤ ਨਹੀਂ ਛਕਣਾ। ਇਹ ਕੋਈ ਕਿਸੇ ਨਾਲ ਸੰਬੰਧ ਰੱਖਦਾ ਹੈ, ਵਰਣਨਾ ਕੋਈ ਕਿਸੇ ਨਾਲ ਰੱਖਦਾ ਹੈ, ਕਿਸੇ ਦਾ ਕੰਮ ਮੋਚੀ ਦਾ ਹੈ, ਕਿਸੇ ਦਾ ਧੋਬੀ ਦਾ ਹੈ, ਕਿਸੇ ਦਾ ਕਿਰਤ ਦਾ ਹੈ, ਕਿਸੇ ਦਾ ਆਪਣਾ ਹੈ, ਕਿਸੇ ਦਾ ਕੋਈ ਹੈ, ਕਿਸੇ ਦਾ ਕੋਈ ਹੈ। ਮਹਾਰਾਜ, ਸਾਨੂੰ ਇਹਨਾਂ ਦੇ ਨਾਲ ਜੇ ਤੁਸੀਂ ਅੰਮ੍ਰਿਤ ਛਕਾਉਣਾ ਹੈ ਨਾ, ਫਿਰ ਅਸੀਂ ਨਹੀਂ ਛਕਣਾ। ਮਹਾਰਾਜ ਕਹਿੰਦੇ, ਠੀਕ ਹੈ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਉ। ਆਖੋ ਸਤਿਨਾਮ।
ਇੱਥੇ ਸਾਰੇ ਇੱਕੋ ਜਿਹੇ ਨੇ। ਜੇ ਤੁਸੀਂ ਨਹੀਂ ਛਕਣਾ ਜਾ ਸਕਦੇ, ਇੱਥੋਂ ਵੀ ਈਰਖਾ ਪੈਦਾ ਹੁੰਦੀ ਹੈ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਉਣ ਦੀ। ਗੁਰੂ ਕੀ ਸਾਧ ਸੰਗਤ, ਮਹਾਰਾਜ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਛਕਾਈ, ਜਿਹਦਾ ਨਾਮ ਚੰਦ ਸੀ, ਰਾਏ ਸੀ। ਮਹਾਰਾਜ ਕਹਿੰਦੇ ਇਹ ਭਾਈ ਦਿਲਾਵਰ ਸਿੰਘ ਹੈ। ਪਹਿਲਾ ਸਿਧਾਂਤ ਪੈਦਾ ਕੀਤਾ ਭਾਈ ਦਇਆ ਸਿੰਘ, ਇਹ 'ਚ ਵੀ ਸਿਧਾਂਤ ਹੈ, ਕਿਉਂਕਿ ਦਇਆ ਤੋਂ ਬਿਨਾਂ ਧਰਮ ਨਹੀਂ ਜੇ ਚੱਲ ਸਕਦਾ ਗੁਰੂ ਸਾਹਿਬ ਦਾ।
ਵਾਹਿਗੁਰੂ।
ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਅੰਮ੍ਰਿਤ ਛਕਾਇਆ। ਭਾਈ ਧਰਮ ਸਿੰਘ, ਜੇ ਦਇਆ ਤੇ ਧਰਮ ਦੋਨੇ ਹੋ ਜਾਣ, ਫਿਰ ਉੱਥੇ ਗੁਰੂ ਕੀ ਸਾਧ ਸੰਗਤ ਸਿਪਾਹੀ ਨਹੀਂ ਜੇ ਪੈਦਾ ਹੋ ਸਕਦਾ ਗੁਰੂ ਸਾਹਿਬ ਦਾ। ਗੁਰੂ ਕੀ ਸਾਧ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ। ਬਸ, ਪੰਜ। ਭਾਈ ਹਿੰਮਤ ਸਿੰਘ ਤੋਂ ਭਾਵ ਕਿ ਜ਼ੋਰ, ਤਾਕਤ, ਬਲ। ਹੁਣ ਤਿੰਨ ਗੁਣ ਹੋ ਗਏ, ਦਇਆ, ਧਰਮ, ਹਿੰਮਤ। ਹੁਣ ਉਹ ਹਿੰਮਤ ਜਿਹੜੀ ਹੈ ਦੋਨਾਂ ਦੇ ਉੱਤੇ ਪ੍ਰਭਾਵਿਤ ਹੋ ਗਈ, ਧਰਮ ਤੇ ਵੀ ਤੇ ਦਇਆ ਦੇ ਉੱਤੇ ਵੀ। ਮਹਾਰਾਜ ਨੇ ਚੌਥਾ ਸਿਧਾਂਤ ਪੈਦਾ ਕੀਤਾ, ਮੋਹਕਮ ਸਿੰਘ। ਮੋਹਕਮ ਤੋਂ ਭਾਵ ਨਿਮਰਤਾ। ਨਿਮਰ ਸੁ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਏ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੇ ਕੰਤ। ਗੁਰੂ ਕੀ ਸਾਧ ਸੰਗਤ, ਇਹ ਚੌਥਾ ਗੁਣ ਨਿਮਰਤਾ, ਮਿੱਠ ਬੋਲੜਾ ਸੁਭਾਅ, ਚੜ੍ਹਾਈ ਕਰਕੇ ਆਏ ਨੂੰ ਵੀ ਮਾਫ ਕਰ ਦੇਣਾ ਗੁਰੂ ਸਾਹਿਬ ਨੇ। ਪੈਂਦੇ ਖਾਂ ਚੜ੍ਹਾਈ ਕਰਕੇ ਆਇਆ ਸੀ ਨਾ, ਤੇ ਮਹਾਰਾਜ ਕਹਿੰਦੇ ਪੈਂਦੇ ਖਾਂ, ਸਾਡਾ ਤੇਰੇ ਨਾਲ ਕੋਈ ਵੈਰ ਨਹੀਂ, ਤੂੰ ਚਲਾ ਜਾ। ਕਹਿਣ ਲੱਗਾ ਮੈਂ ਐਦਾਂ ਨਹੀਂ ਜਾਵਾਂਗਾ, ਜਾਂ ਤੁਸੀਂ ਸਰੈਂਡਰ ਕਰ ਦਿਓ ਜਾਂ ਫਿਰ ਤੁਸੀਂ ਜੰਗ ਲੜੋ। ਮਹਾਰਾਜ ਕਹਿੰਦੇ ਫਿਰ ਇਹ ਤੇਰਾ ਫੈਸਲਾ ਹੈ, ਫਿਰ ਤੂੰ ਵਾਰ ਕਰ ਪਹਿਲਾਂ, ਅਸੀਂ ਪਹਿਲਾਂ ਵਾਰ ਨਹੀਂ ਕਿਸੇ ਤੇ ਕਰਦੇ। ਉਹਨੇ ਤਿੰਨ ਵਾਰ ਕੀਤੇ, ਮਹਾਰਾਜ ਨੇ ਤਿੰਨੇ ਰੋਕ ਲਏ। ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਲੋਹੇ ਨਾਲ ਮੜ੍ਹਿਆ ਹੋਇਆ ਸੀ, ਪਰ ਕੰਨਾਂ ਦੇ ਉੱਤੇ ਗੁੰਮਟ ਦੀਆਂ ਜਿਹੜੀਆਂ ਮੁਕਟ ਪਾਇਆ ਸੀ ਨਾ ਉਹਨੇ, ਉੱਤੇ ਸੰਗਲੀਆਂ ਸੀ। ਮਹਾਰਾਜ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਿੰਨੇ ਵਾਰ ਰੋਕਣ ਤੋਂ ਬਾਅਦ ਪੈਂਦੇ ਖਾਂ ਕਹਿੰਦਾ, ਮਹਾਰਾਜ ਮੇਰੇ ਮਾਰਨਗੇ ਕਿੱਥੇ ਤੀਰ, ਮੈਂ ਸਿਰ ਤੋਂ ਲੈ ਕੇ ਪੈਰਾਂ ਤੱਕ ਮੜ੍ਹਿਆ ਹੋਇਆ। ਸਾਥੀ ਨੂੰ ਐਨੀ ਗੱਲ ਦੱਸਦਿਆਂ ਦੱਸਦਿਆਂ ਮਹਾਰਾਜ ਨੇ ਕੰਨ ਦਾ ਨਿਸ਼ਾਨਾ ਬਣਾਇਆ। ਸੱਜੇ ਥਾਣੀ ਮਾਰਿਆ ਤੇ ਖੱਬੇ ਥਾਣੀ ਕੱਢ ਦਿੱਤਾ ਗੁਰੂ ਸਾਹਿਬ ਨੇ। ਜਬੇ ਬਾਣ ਲਾਗਿਓ, ਤਬੇ ਰੋਸ ਜਾਗਿਓ। ਚੜ੍ਹਾਈ ਕਰਕੇ ਆਇਆ, ਉਹਨੂੰ ਫਿਰ ਮੂੰਹ ਦੀ ਖਾਣੀ ਪਈ। ਇੱਥੇ ਨਿਮਰਤਾ ਔਰ ਪੰਜਵਾਂ ਗੁਣ ਪਿਆਰੇ ਭਾਈ ਸਾਹਿਬ ਸਿੰਘ, ਜਿਹਦੇ ਅੰਦਰ ਚਾਰ ਗੁਣ ਆ ਗਏ ਨਾ, ਦਇਆ ਆ ਗਈ, ਧਰਮ ਆ ਗਿਆ, ਹਿੰਮਤ ਆ ਗਈ, ਮੋਹਕਮਤਾਈ ਆ ਗਈ, ਉਹ ਫਿਰ ਮਾਲਕ ਦਾ ਰੂਪ ਹੋ ਜਾਣਾ। ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ। ਔਰ ਸੰਤ ਮਹਾਂਪੁਰਖ ਬਾਬਾ ਆਸਾ ਸਿੰਘ ਜੀ ਨੇ ਗੁਰੂ ਕੀ ਸਾਧ 70,000 ਪ੍ਰਾਣੀਆਂ ਨੂੰ ਖੰਡੇ ਬਾਟੇ ਦੀ ਪੌਲ ਛਕਾ ਦਿੱਤੀ।
ਬਾਬਾ ਮਲੂਕ ਸਿੰਘ ਨੇ ਉਸ ਗੁਰੂ ਕੀ ਸਿੱਖੀ ਨੂੰ ਅੱਗੇ ਲੈ ਤੁਰੇ। ਅੱਜ ਵੀ ਤੁਸੀਂ ਜਿਹੜੇ ਬਾਣੀ ਔਰ ਬਾਣੇ ਦੇ ਧਾਰਨੀ ਅਸੀਂ ਸੰਗਤ ਵਿੱਚ ਸਾਰੇ ਬੈਠੇ ਹਾਂ, ਇਹ ਮਹਾਂਪੁਰਖਾਂ ਦੀ ਸੰਗਤ ਦੀ ਦੇਣ ਹੈ ਗੁਰੂ ਕੀ ਸਾਧ ਸੰਗਤ। ਐਸੇ ਸਨ ਮਹਾਂਪੁਰਖ ਜਿਨ੍ਹਾਂ ਦੇ ਅਸੀਂ ਇਹ ਸਾਲਾਨਾ ਸਮਾਗਮ ਮਨਾ ਰਹੇ ਹਾਂ। ਬਹੁਤ ਸ਼ਰਧਾ ਦੇ ਨਾਲ ਦੂਰੋਂ ਦਰਾਡਿਓਂ ਗੁਰੂ ਕੀਆਂ ਸਿੱਖ ਸੰਗਤਾਂ ਇਲਾਕੇ ਵਿੱਚੋਂ ਚੱਲ ਚੱਲ ਕੇ ਆਣ ਕੇ ਇਹਨਾਂ ਮਹਾਂ ਸਥਾਨਾਂ ਦੇ ਉੱਤੇ ਆਣ ਕੇ ਦੀਦਾਰ ਕਰਦੀਆਂ ਨੇ। ਆਪ ਜੀ ਆਪ ਵਰਗੀਆਂ ਸੰਗਤਾਂ ਲੰਮੇ ਸਮੇਂ ਤੋਂ ਚੌਂਕੜੇ ਮਾਰ ਕੇ ਗੁਰਮਤਿ ਸਿਧਾਂਤਾਂ ਨੂੰ, ਵਿਚਾਰਾਂ ਨੂੰ ਸੁਣ ਰਹੇ ਹੋ। ਸਰਬੱਤ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਪ੍ਰਬੰਧਕ ਜਨਾਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟਾਨ ਧੰਨਵਾਦ। ਸੰਤ ਮਹਾਂਪੁਰਖ ਬਾਬਾ ਮੇਜਰ ਸਿੰਘ ਜੀ, ਸੰਤ ਮਹਾਂਪੁਰਖਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਦਾਸ ਦੇ ਤੋਂ ਵਿਚਾਰਾਂ ਕਰਵਾਈਆਂ ਨੇ। ਇਹ ਮਹਾਂਪੁਰਖਾਂ ਦੀ ਦੇਣ ਹੈ, ਇਹਨਾਂ ਦੀ ਸੰਗਤ ਦੀ ਦੇਣ ਹੈ। ਨਗਰਾਂ ਵਿੱਚ, ਇਲਾਕਿਆਂ ਵਿੱਚ ਜਾਈਦਾ ਹੈ, ਔਰ ਜਦੋਂ ਨਾਮ ਲਈਦਾ ਨਾ ਕਿ ਮਹਾਂਪੁਰਖਾਂ ਦਾ, ਤੇ ਲੋਕ ਸੀਨੇ ਨਾਲ ਲਾ ਲੈਂਦੇ ਨੇ ਕਿ ਵਾਹ, ਤੁਸੀਂ ਉਸ ਨਗਰ ਤੋਂ ਆਏ ਹੋ। ਸੋ ਗੁਰੂ ਕੀ ਸਾਧ ਆਪਣੀ ਪਹਿਚਾਣ ਬਣਾਈਏ, ਆਪਣੀ ਦਿੱਖ ਬਣਾਈਏ, ਆਪਣੇ ਜੀਵਨ ਨੂੰ ਸਵਾਰੀਏ ਔਰ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਗੁਰੂ ਦੇ ਦਰ ਦੇ ਉੱਤੇ ਸਮਰਪਿਤ ਕਰੀਏ। ਮਾਤਾ ਸੁੰਦਰ ਕੌਰ ਜੀ ਨੇ ਪੁੱਛਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਕਿੱਥੇ ਨੇ? ਮਾਤਾ ਜੀ ਨੇ, ਸਾਹਿਬ ਦੇਵਾਂ ਨੇ ਪੁੱਛਿਆ, ਗੁਰੂ ਕੇ ਚਾਰ ਲਾਲ ਕਿੱਥੇ ਨੇ? ਤੇ ਮਹਾਰਾਜ ਨੇ ਕਿਹਾ, ਇਨ ਪੁੱਤਰੋਂ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਲੱਖ ਹਜ਼ਾਰ। ਸਾਨੂੰ ਆਪਣਾ ਪੁੱਤਰ ਬਣਾਇਆ, ਨਾਦੀ ਪੁੱਤਰ, ਜਿਹੜਾ ਕਦਾ ਵੀ ਗੁਰੂ ਕੀ ਸਾਧ ਖਤਮ ਹੋਣ ਵਾਲਾ ਨਹੀਂ ਹੈ। ਕੋਟਾਨ ਕੋਟਾਨ ਧੰਨਵਾਦ ਸਰਬੱਤ ਸੰਗਤਾਂ ਦਾ। ਇੱਥੇ ਗੁਰਮਤਿ ਵਿਚਾਰਾਂ ਦੀ ਸਮਾਪਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਰਬੱਤ ਸੰਗਤਾਂ ਦੀ ਹਾਜ਼ਰੀ ਸੰਗਤ ਕੀਤੀ ਦਰ ਪ੍ਰਵਾਨ ਕਰਨ, ਸੇਵਾ ਕੀਤੀ ਪ੍ਰਵਾਨ ਕਰਨ। ਹੁਣ ਸੋਹਲਾ ਸਾਹਿਬ ਬਾਣੀ ਦਾ ਜਾਪ ਹੋਵੇਗਾ, ਨਾਲ ਨਾਲ ਸਤਿਗੁਰਾਂ ਦੀ ਸੁੱਖ ਆਸਣ ਦੀ ਸੇਵਾ ਹੋਵੇਗੀ। ਸਤਿਗੁਰੂ ਜੀ ਸਰਬੱਤ ਸੰਗਤਾਂ ਨੂੰ ਆਪਣੇ ਦਰੋਂ ਘਰੋਂ ਅੰਮ੍ਰਿਤ ਦੀ ਦਾਤ, ਗੁਰਸਿੱਖੀ ਦਾਤ, ਨਾਮ ਸਿਮਰਨ ਨਿਤਨੇਮ ਬਖਸ਼ਿਸ਼ ਕਰਨ ਜੀ। ਆਪ ਜੀ ਮਹਾਂਪੁਰਖ, ਸੰਤ ਮਹਾਂਪੁਰਖ ਬਾਬਾ ਮੇਜਰ ਸਿੰਘ ਜੀ ਵੱਲੋਂ ਬੇਨਤੀ ਹੈ, ਜਿਨ੍ਹਾਂ ਗੁਰੂ ਕੇ ਸਿੱਖ ਸੰਗਤਾਂ ਨੇ ਖੰਡੇ ਬਾਟੇ ਦੀ ਪੌਲ ਛਕਣੀ ਹੈ, ਗੁਰੂ ਵਾਲੇ ਬਣਨਾ ਹੈ, ਤੇ ਆਪਣੇ ਨਾਮ ਜਿਹੜੇ ਹਨ 9 ਵਜੇ ਤੇ 8 ਵਜੇ ਦੇ ਤਕਰੀਬ ਗੁਰਦੁਆਰਾ ਸਾਹਿਬ ਕੇ ਬਾਬਾ ਜੀ ਦੇ ਪਾਸ, ਸੰਤ ਮਹਾਂਪੁਰਖ ਬਾਬਾ ਮੇਜਰ ਸਿੰਘ ਜੀ ਦੇ ਪਾਸ ਆਪ ਜੀ ਲਿਖਾਉਣ ਦੀ ਕਿਰਪਾਲਤਾ ਕਰੋ। ਵੱਡੀ ਗਿਣਤੀ 'ਚ ਗੁਰੂ ਵਾਲੇ ਬਣੋ, ਗੁਰੂ ਕੀ ਸਾਧ ਸੰਗਤ। ਆਪਣੇ ਘਰਾਂ ਦਾ ਮਾਹੌਲ ਗੁਰੂ ਕੀ ਸਿੱਖੀ ਵਾਲਾ ਬਣਾਈਏ, ਤਾਂ ਕਿ ਸਾਡਾ ਜੀਵਨ ਲੋਕ ਤੇ ਪਰਲੋਕ ਜਿਹੜੇ ਹਨ ਸਫਲੇ ਬਣ ਸਕਣ। ਆਓ ਸੋਹਲਾ ਸਾਹਿਬ ਬਾਣੀ ਦਾ ਜਾਪ ਸਰਬੱਤ ਸੰਗਤਾਂ ਸਰਵਣ ਕਰੀਏ ਜੀ। ਕੀਰਤਨ ਸੋਹਿਲਾ, ਸੋਹਿਲਾ ਰਾਗ ਗੋਜਰੀ ਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤਾ ਕੀਏ ਕਰਤੇ ਕਾ ਹੋਵੇ ਵਿਚਾਰ।
ਚਿਤ ਕਰ ਗਾਵੋ ਸੋਹਿਲਾ, ਸਗਲ ਸਿਰਜਣਹਾਰ, ਉਤਮ ਗਾਵੋ ਮਿਲ ਨਿਰਭਉ ਕਾ ਸੋਹਿਲਾ, ਹਉ ਵਾਜਿ ਸੋ ਸਦਾ ਸੁਖ ਹੋਇ। ਰਹਾਉ। ਨਿਤ ਨਿਤ ਜੀਅੜੇ ਸਮਾਂ ਦੇਵ ਦੇਖੇਗਾ ਦੇਵਨਹਾਰ, ਸੱਜਣਾ ਅਸੀਸੜੀਆਂ ਮੇਲ। ਕਰ ਕਰ ਇਹੋ ਪਹੁੰਚਾ, ਸਗਲੇ ਨਿਤ ਪਵਾਨਾ। ਸਦਨਹਾਰਾ ਸਿਮਰਿਐ, ਨਾਨਕ ਸੇਤੀ ਆਵਨ। ਰਾਗ ਆਸਾ ਮਹਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ, ਸੋ ਕਰ ਰਾਗ ਵਡਾਈ ਤੋਇ। ਰਹਾਉ। ਨਸਵੇ ਚਸਿਆਂ ਘੜੀਆਂ ਪਹਿਰਾਂ ਤੇਤੀ ਵਾਰੀ ਮਾ ਹੋਆ। ਸੋ ਜੇ ਕੁਦਰਤ ਅਨੇਕ, ਨਾਨਕ ਕਰਤੇ ਕੇ ਕੀਤੇ ਵੇਸ। ਰਾਗ ਧਨਾਸਰੀ ਮਹਲਾ ਪਹਿਲਾ। ਗਗਨ ਮੈਂ ਥਾਤ ਰਾਵ ਚਾਂਦੀ ਉਪਣੇ, ਤਾਰਕਾ ਮੰਡਲ ਜਨਕ ਮੋਤੀ। ਭੂਮਨ ਆਲੋ ਪਵਨ ਚੋਰੋ ਕੇ ਸਕਤ ਨਾਇਕ ਮੰਤ ਜੋਤੀ। ਕੈਸੀ ਆਰਤੀ ਹੋਏ ਭੁਖ ਰੰਗਾ ਤੇਰੀ ਆਰਤੀ, ਆਕਾਸ਼ ਜਨ ਤੇਰੀ। ਰਹਾਉ। ਸਹਿਸ ਤਉ ਨੈਣ ਨੈਣ ਤੋਇ ਕੋ, ਸਹਿਸ ਮੂਰਤ ਅਨੇਕ ਤੋਇ, ਸਹਿਸ ਪਦ ਨਾਨਕ ਏਕ ਪਦ ਗੰਧ ਬਿਨਾ, ਸਹਿਸ ਤਉ ਗੰਧ ਚਲਤ ਮੋਇ। ਸਮੈ ਜੋਤ ਜੋਤ ਹੈ ਸੋਇ, ਤਿਸ ਦੇ ਚਰਨ ਸਮੈ ਚਰਨ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੇ ਸੋ ਆਰਤੀ ਹੋਏ। ਚਰਨ ਕਮਲ ਮਕਰੰਦ ਲੋਪਿਤਾ, ਨੰਦਨ ਮੋਹਿ ਆਈ ਪਿਆਸਾ, ਕਿਰਪਾ ਜਲ ਦੇ ਨਾਨਕ ਸਾਰੰਗ ਹੋਏ, ਜਤ ਤੇਰੇ ਨਾਇ ਵਾਸਾ। ਰਾਗ ਗਉੜੀ ਪੂਰਬੀ ਮਹਲਾ ਚੌਥਾ। ਕਾਮ ਕ੍ਰੋਧ ਨਿਰਭਉ ਭਰਿਆ, ਮਿਲ ਸਾਧੂ ਖੰਡਨ ਖੰਡਾਹੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾਹੇ। ਕਰ ਸਾਧੂ ਅੰਜਲੀ ਪੁਨ ਵੱਡਾ ਹੈ, ਕਰ ਡੰਡਉਤ ਪੁਨ ਵੱਡਾ ਹੈ। ਰਹਾਉ। ਸਾਕਤ ਹਰ ਰਸ ਸਾਦ ਨਾ ਜਾਣਿਆ, ਨਿਰੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲੇ ਚਬੇਦਕ ਪਾਵੈ, ਕਾਲ ਸਹਿਸ ਡੰਡਾ ਹੈ। ਹਰ ਜਗਾ ਨਾਮ ਸਮਾਣੇ, ਦੁਖ ਜਨਮ ਮਰਨ ਕੋ ਖੰਡਾ ਹੈ। ਅਬਿਨਾਸ਼ੀ ਪੁਰਖ ਪਾਇਆ ਪਰਮੇਸ਼ਰ, ਕੋ ਸੋ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰਿਆ, ਰਾਖ ਰਾਖ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰਿ ਨਾਮੇ ਹੀ ਸੁਖ ਮੰਡਾ ਹੈ। ਰਾਗ ਗਉੜੀ ਪੂਰਬੀ ਮਹਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਇਹਾਂ ਖਾਟ ਵਰੜਾ ਆਗੇ ਬਸਨ ਸੁਹੇਲਾ, ਔਰ ਘਟੈ ਦਿਨਸ ਰਹਿ ਨਾਹਿ, ਮਨ ਬ੍ਰਹਮ ਕਾਜ ਸਵਾਰੇ। ਰਹਾਉ। ਇਹ ਸੰਸਾਰ ਵਿਪਾਰ ਸੰਸੈ ਮੈਂ ਕਰਿਓ ਬ੍ਰਹਮ ਗਿਆਨੀ। ਇਸੇ ਜਗਾਏ ਕੀ ਆਵੇ ਇਹ ਰਸ ਕਥ ਕਥਾ ਤਨ ਜਾਨੀ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਮਵਰ ਨਾ
ਹੋਇ ਫੇਰਾ। ਅੰਤਰ ਜਾਮੀ ਪੁਰਖ
ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ
ਇਹ ਸੁਖ ਮੰਗੈ,
ਮੋਕੋ ਕਰ ਸੰਤਨ ਕੀ ਪੂਰੇ। ਅੰਤਰ ਜਾਮੀ
ਪੁਰਖ ਵਿਧਾਤੇ,
ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ
ਇਹ ਸੁਖ ਮੰਗੈ,
ਮੋਕੋ ਕਰ ਸੰਤਨ ਕੀ ਪੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ।